ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਦੁਪਹਿਰ ਦਾ ਟਾਈਮ ਹੈਗਾ ਸੀ ਤੇ ਆਪਣਾ ਸਾਰਾ ਕੰਮ ਕੰਪਲੀਟ ਹੋ ਗਿਆ ਸੀ, ਕੱਪੜੇ ਧੋਣ ਵਾਲੇ ਰਹਿੰਦੇ ਸੀਗੇ। ਤੇ ਇੱਥੇ ਆਪਾਂ ਕੀ ਕੀਤਾ ਸੀ, ਦੋ ਸੰਤਰੇ ਪਏ ਸੀਗੇ ਤੇ ਆਪਾਂ ਦੋ ਸੰਤਰਿਆਂ ਦਾ ਕੀ ਕੀਤਾ, ਜੂਸ ਕੱਢ ਲਿੱਤਾ। ਕਹਿੰਦੇ ਨਾ ਸੰਤਰਿਆਂ ਦਾ ਜੂਸ ਅਗਰ ਆਪਾਂ ਧੁੱਪੇ ਬਹਿ ਕੇ ਪੀਏ ਤਾਂ ਸਿਹਤ ਵਾਸਤੇ ਕੀ ਹੁੰਦਾ, ਵਧੀਆ ਹੁੰਦਾ। ਵਿਟਾਮਿਨ ਸੀ ਜਿਹੜਾ ਹੈਗਾ ਉਹ ਆਪਾਂ ਨੂੰ ਪ੍ਰੋਵਾਈਡ ਕਰਦਾ ਹੈ। ਤੇ ਇਸੇ ਕਰਕੇ ਆਪਾਂ ਇਹਨਾਂ ਦਾ ਕੀ ਕੀਤਾ, ਜਿਹੜਾ ਜੂਸ ਹੈਗਾ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲਿੱਤਾ ਹੈਗਾ ਉੱਤੇ ਪੌਣੀ ਰੱਖ ਕੇ ਗੜਵੀ ਦੇ। ਤੇ ਬਾਅਦ 'ਚੋਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਨਿਕਲਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗਲਾਸ 'ਚ ਪੁਣ ਕੇ ਤੇ ਧੁੱਪੇ ਬਹਿ ਕੇ ਪੀ ਲਿੱਤਾ। ਤੇ ਜੂਸ ਵਗੈਰਾ ਪੀਣ ਤੋਂ ਬਾਅਦ ਹੁਣ ਆਪਾਂ ਇੱਥੇ ਕਰਾਂਗੇ, ਧੁੱਪ ਨਿਕਲੀ ਹੋਈ ਹੈ, ਹੁਣ ਆਪਾਂ ਫਟਾਫਟ ਕੀ ਕਰਾਂਗੇ, ਜਿਹੜੇ ਕੱਪੜੇ ਹੈਗੇ ਆ ਉਹ ਧੋ ਦੇਵਾਂਗੇ, ਕਿਉਂਕਿ ਆਪਾਂ ਕੱਲ੍ਹ ਕੱਪੜੇ ਨਹੀਂ ਧੋਤੇ ਸੀ, ਕਿਉਂਕਿ ਆਪਾਂ ਸੋਚਿਆ ਥੋੜ੍ਹੇ ਕੱਪੜੇ ਹੈਗੇ ਆਪਾਂ ਕੱਲ੍ਹ ਨੂੰ ਧੋ ਲਾਂਗੇ। ਤੇ ਹੁਣ ਆਪਾਂ ਕੀ ਕਰਦੇ ਹਾਂ, ਮਸ਼ੀਨ ਲਾਉਣ ਤੋਂ ਚੰਗਾ ਆਪਾਂ ਹੱਥ ਨਾਲ ਧੋਣਾ ਜ਼ਿਆਦਾ ਪ੍ਰੈਫਰ ਕਰਦੇ ਹਾਂ ਕੱਪੜਿਆਂ ਨੂੰ। ਆਪਾਂ ਵੈਸੇ ਹੀ ਨਹੀਂ ਮਸ਼ੀਨ ਲਾਉਂਦੇ, ਕਿਉਂਕਿ ਮਸ਼ੀਨ ਦਾ ਕੀ ਹੁੰਦਾ, ਬਹੁਤ ਜ਼ਿਆਦਾ ਜੱਬ ਹੁੰਦਾ ਹੈ। ਇਸੇ ਕਰਕੇ ਥੋੜ੍ਹੇ ਜਿਹੇ ਕੱਪੜੇ ਹੁੰਦੇ ਆ ਉਹ ਆਪਾਂ ਫਟਾਫਟ ਕੀ ਕਰਦੇ, ਹੱਥ ਦੇ ਨਾਲ ਨਾ ਹੰਘਾਲ ਲਈਦੇ ਆ ਧੋ ਕੇ, ਤੇ ਫਿਰ ਉਸ ਤੋਂ ਬਾਅਦ ਆਪਾਂ ਸੁੱਕਣੇ ਪਾ ਦਿੰਦੇ ਹਾਂ। ਬਾਕੀ ਜਿਹੜਾ ਆਪਣਾ ਮਸ਼ੀਨ ਦਾ ਡਰਾਇਰ ਹੈਗਾ ਉਹ ਵੀ ਖਰਾਬ ਹੈਗਾ, ਉਹ ਨਾ ਬਹੁਤ ਜ਼ਿਆਦਾ ਆਵਾਜ਼ ਕਰਦਾ ਏ ਤੇ ਉਹਦਾ ਨਾ ਥੱਲੋਂ ਮੋਟਰ ਟੁੱਟਣ ਦਾ ਡਰ ਹੈ, ਇਸੇ ਕਰਕੇ ਆਪਾਂ ਉਹਨੂੰ ਚਲਾਉਂਦੇ ਨਹੀਂ ਹੁੰਦੇ। ਬਾਕੀ ਜਿਹੜਾ ਕੱਪੜੇ ਧੋਣ ਵਾਲਾ ਹੈਗਾ ਉਹ ਤਾਂ ਸਹੀ ਹੈ, ਲੇਕਿਨ ਫਿਰ ਵੀ ਆਪਾਂ ਨਹੀਂ ਚਲਾਉਂਦੇ ਮਸ਼ੀਨ ਨੂੰ, ਹੈ ਨਾ। ਇਸੇ ਕਰਕੇ ਥੋੜ੍ਹੇ ਜਿਹੇ ਕੱਪੜੇ ਸੀ, ਆਪਾਂ ਹੱਥ ਦੇ ਨਾਲ ਕੀ ਕੀਤਾ, ਫਟਾਫਟ ਜਿਹੜੇ ਕੱਪੜੇ ਸੀ ਉਹ ਧੋ ਲਿੱਤੇ। ਤੇ ਅੱਜ ਧੁੱਪ ਵੀ ਕਾਫੀ ਵਧੀਆ ਨਿਕਲੀ ਸੀ, ਇਸੇ ਕਰਕੇ ਆਪਾਂ ਜਿਹੜੀ ਅਲੈਕਸਾ ਹੈਗੀ ਉਹਨੂੰ ਵੀ ਬਾਹਰ ਕੱਢਿਆ ਹੋਇਆ, ਖੁੱਲ੍ਹੀ ਹੋਈ ਹੈ। ਤੇ ਤੰਗ ਬਹੁਤ ਕਰਦੀ ਸੀ, ਦੋ ਤਿੰਨ ਵਾਰੀ ਆਪਾਂ ਸੋਟੀ ਦੇ ਨਾਲ ਭਜਾਈ, ਹੁਣ ਨਹੀਂ ਆਉਂਦੀ ਥੜੇ ਦੇ ਉੱਤੇ। ਤੇ ਹੁਣ ਉਹ ਜਿਹੜਾ ਕੱਚਾ ਵਿਹੜਾ ਹੈਗਾ ਉੱਥੇ ਘੁੰਮਣ ਡਈ ਹੋਵੇ, ਤੁਹਾਨੂੰ ਦਿਖਦੀ ਹੋਊਗੀ ਉਹ ਕਿਰਾਏ ਦੇ ਕੋਲ। ਤੇ ਹੁਣ ਉੱਧਰ ਹੀ ਰਹਿੰਦੀ ਹੈ ਜ਼ਿਆਦਾਤਰ, ਉੱਧਰ ਬਸ ਲੱਭਦੀ ਰਹਿੰਦੀ ਹੈ ਕੁਛ ਨਾ ਕੁਛ ਖੇਡਣ ਨੂੰ, ਤੇ ਚੁੱਕ ਕੇ ਇੱਧਰ ਲੈ ਆਉਂਦੀ ਹੈ, ਫਿਰ ਆਪਾਂ ਸਮਾਨ ਉੱਧਰ ਰੱਖ ਕੇ ਆਉਂਦੇ ਹਾਂ, ਫਿਰ ਇੱਧਰ ਲੈ ਆਉਂਦੀ ਹੈ। ਕੋਈ ਨਾ ਕੋਈ ਚੀਜ਼ ਲੱਭ ਜੇ ਬਸ ਉਹਨੂੰ ਤੋੜਨਾ ਹੁੰਦਾ ਇਹਨੂੰ, ਹੋਰ ਇਹਨੂੰ ਕੋਈ ਕੰਮ ਨਹੀਂ ਹੈਗਾ। ਤੇ ਅੱਜ ਸਵੇਰੇ ਆਪਾਂ ਕਲੀਨਿੰਗ ਕਰਨ ਤੋਂ ਬਾਅਦ, ਝਾੜੂ ਲਾਉਣ ਤੋਂ ਬਾਅਦ ਪੋਚਾ ਲਾ ਦਿੱਤਾ ਸੀਗਾ, ਕਿਉਂਕਿ ਧੁੱਪ ਜਿਹੜੀ ਹੈਗੀ ਉਹ ਨਿਕਲ ਜਾਂਦੀ ਹੈ ਤੇ ਛੇਤੀ ਸੁੱਕ ਜਾਂਦਾ ਇਹ ਥਾਂ। ਪਹਿਲਾਂ ਤਾਂ ਤਰੇਲ ਪੈ ਜਾਂਦੀ ਹੁੰਦੀ ਸੀ, ਉਹ ਆਪਾਂ ਕੀ ਕਰਦੇ ਸੀ, ਬੋਕਰ ਨਾਲ ਚੰਗੀ ਤਰ੍ਹਾਂ ਉਹਨੂੰ ਹੂੰਝ ਦਿੰਦੇ ਸੀ ਥਾਂ ਨੂੰ, ਤੇ ਫਿਰ ਆਪਾਂ ਪੋਚਾ ਨਹੀਂ ਲਾਉਂਦੇ ਹੁੰਦੇ ਸੀ, ਕਿਉਂਕਿ ਉਹ ਅੱਗੇ ਨਹੀਂ ਸੁੱਕਦੀ ਹੁੰਦੀ ਸੀ ਥਾਂ, ਧੁੱਪ ਨਹੀਂ ਨਿਕਲਦੀ ਸੀ ਇਸੇ ਕਰਕੇ। ਤੇ ਹੁਣ ਆਪਾਂ ਕੀ ਕਰਦੇ ਹਾਂ, ਪੋਚਾ ਲਾ ਦਿੰਦੇ ਹਾਂ ਝਾੜੂ ਲਾਉਣ ਤੋਂ ਬਾਅਦ। ਤੇ ਹੁਣ ਆਪਾਂ ਇੱਥੇ ਕਰਾਂਗੇ, ਜਿਹੜੇ ਕੱਪੜੇ ਹੈਗੇ ਉਹਨਾਂ ਨੂੰ ਸੁੱਕਣੇ ਪਾ ਦਿੰਦੇ ਹਾਂ। ਤੇ ਅਲੈਕਸਾ ਨੂੰ ਹੁਣ ਆਪਾਂ ਪਿੰਜਰੇ ਥੱਲੇ ਤਾੜ ਦਿੱਤਾ ਏ, ਕਿਉਂਕਿ ਵਾਰ-ਵਾਰ ਪੈਰਾਂ ਦੇ ਵਿੱਚ ਆਉਣ ਡਈ ਸੀ ਜਦੋਂ ਆਪਾਂ ਕੱਪੜੇ ਸੁੱਕਣੇ ਪਾਉਂਦੇ ਸੀਗੇ। ਤੇ ਦਾਦੀ ਜੀ ਗਏ ਹੋਏ ਸੀਗੇ ਖੇਤ ਮੋਟਰ ਛੱਡਣ ਵਾਸਤੇ, ਕਿਉਂਕਿ ਧੁੱਪ ਕਾਫੀ ਵਧੀਆ ਨਿਕਲੀ ਹੈ, ਡੈਮ ਦੇ ਵਿੱਚ ਮੋਟਰ ਚਲਾਉਣਗੇ। ਮੈਂ ਘਰੇ ਨਹੀਂ ਸੀਗਾ ਕਿਉਂਕਿ ਮੈਂ ਸਕੂਲ ਜਾਂਦਾ, ਇਸੇ ਕਰਕੇ ਦਾਦੀ ਜੀ ਗਏ ਨੇ ਮੋਟਰ ਛੱਡਣ ਵਾਸਤੇ। ਪਾਪਾ ਜੀ ਤੇ ਅੰਕਲ ਜੀ ਹੈ ਨਹੀਂ ਸੀ ਘਰੇ, ਉਹ ਬਾਜ਼ਾਰ ਗਏ ਹੋਏ ਨੇ ਕਿਸੇ ਕੰਮ ਕਾਰਨ। ਤੇ ਹੁਣ ਫਿਰ ਜਦੋਂ ਦਾਦੀ ਜੀ ਆਉਣਗੇ, ਫਿਰ ਆਪਾਂ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਚਾਹ ਬਣਾਵਾਂਗੇ ਤੇ ਬੈਠ ਕੇ ਫਿਰ ਆਪਾਂ ਸਾਰੇ ਪੀਵਾਂਗੇ। ਆਹੀ ਕੰਮ ਸੀ ਕੱਪੜਿਆਂ ਦੇ। ਇਸ ਤੋਂ ਬਾਅਦ ਆਪਾਂ ਫ੍ਰੀ ਹਾਂ, ਤੇ ਜਿਹੜੀਆਂ ਆਪਣੀਆਂ ਜਰਾਬਾਂ ਹੈਗੀਆਂ ਫਿਰ ਆਪਾਂ ਉਹਨਾਂ ਨੂੰ ਉਣਾਂਗੇ ਬੈਠ ਕੇ। ਤੇ ਐਵੇਂ ਹੀ ਜਿਹੜਾ ਆਪਣੀ ਦਿਨਚਰਿਆ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ ਦੁਪਹਿਰ ਦੀ। ਤੇ ਉਸ ਤੋਂ ਬਾਅਦ ਸ਼ਾਮ ਨੂੰ ਫਿਰ ਸਬਜ਼ੀ ਦੀ ਟੈਨਸ਼ਨ ਲੱਗ ਜਾਂਦੀ ਹੈ ਕਿ ਕੀ ਬਣਾਉਣਾ ਹੈ, ਕੀ ਨਹੀਂ ਬਣਾਉਣਾ। ਤੇ ਇੱਥੇ ਦਾਦੀ ਜੀ ਵੀ ਖੇਤੋਂ ਆ ਗਏ ਨੇ।
ਤੇ ਜਿੱਥੇ ਆਪਾਂ ਕੱਪੜੇ ਸੁੱਕਣੇ ਪਾ ਦਿੱਤੇ ਹੈਗੇ ਆ ਤੇ ਦਾਦੀ ਜੀ ਇੱਥੇ ਵਾਹੁਣ ਲੱਗ ਗਏ ਨੇ ਸਿਰ। ਤੇ ਹੁਣ ਆਪਾਂ ਤੁਹਾਨੂੰ ਦਿਖਾ ਸਕਦੇ ਵੀ ਅਲੈਕਸਾ ਵੀ ਪਿੰਜਰੇ ਦੇ ਵਿੱਚ ਆਰਾਮ ਕਰਨ ਡਈ ਆ, ਧੁੱਪ ਸੇਕਣ ਡਈ ਆ। ਤੇ ਹੁਣ ਆਪਾਂ ਧਰ ਲੈਂਦੇ ਹਾਂ ਚਾਹ। ਤੇ ਹੁਣ ਆਪਾਂ ਸਾਰੇ ਬੈਠ ਕੇ ਚਾਹ ਪੀਵਾਂਗੇ। ਚਾਹ ਪੀਣ ਤੋਂ ਬਾਅਦ ਜਿਹੜੀਆਂ ਆਪਣੀਆਂ ਜਰਾਬਾਂ ਰਹਿੰਦੀ ਹੈ ਇੱਕ, ਹੈ ਨਾ, ਉਹਨੂੰ ਉਣ ਲਾਂਗੇ। ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਦਿਨ 'ਚ ਆਪਣੀ ਜਿਹੜੀ ਜਰਾਬ ਹੈਗੀ ਹੈ ਉਹ ਤਿਆਰ ਹੋ ਜਾਵੇ। ਬਾਅਦ 'ਚੋਂ ਆਪਾਂ ਅਗਲੀ ਜਰਾਬ ਵੀ ਸ਼ੁਰੂ ਕਰਾਂਗੇ, ਕਿਉਂਕਿ ਐਵੇਂ ਜੇ ਆਪਾਂ ਸਿੱਖਾਂਗੇ ਜਰਾਬ ਉਣਨੀ ਫੇਰ ਹੀ ਆਪਾਂ ਨੂੰ ਆਊਗੀ, ਹੈ ਨਾ। ਤੇ ਦਾਦੀ ਜੀ ਵੀ ਸਿੱਖਣ ਡਏ ਨੇ। ਘਰ ਦੇ ਇੱਕ ਮੈਂਬਰ ਨੂੰ ਹੀ ਆ ਜੇ, ਹੈ ਨਾ, ਤੇ ਫਿਰ ਇੰਨਾ ਹੀ ਬਹੁਤ ਹੁੰਦਾ ਹੈ। ਬਾਅਦ 'ਚੋਂ ਦਾਦੀ ਜੀ ਅਗਰ ਸਿੱਖ ਲੈਣਗੇ ਤੇ ਬਾਅਦ 'ਚੋਂ ਮੰਮੀ ਜੀ ਤੇ ਆਟੋਮੈਟਿਕ ਸਿੱਖ ਹੀ ਲੈਣਗੇ ਦਾਦੀ ਜੀ ਕੋਲੋਂ। ਲੇਕਿਨ ਮੰਮੀ ਜੀ ਵਿੱਚ ਵਿੱਚ ਟਰਾਈ ਕਰਨ ਡਏ ਨੇ। ਵੈਸੇ ਸਿੱਖਣ ਮੰਮੀ ਜੀ ਡਏ ਸੀ, ਫਿਰ ਮੰਮੀ ਨੇ ਕਿਹਾ ਵੀ ਤੁਸੀਂ ਸਿੱਖ ਲਓ, ਹੈ ਨਾ, ਦਾਦੀ ਜੀ ਨੂੰ ਕਿਹਾ। ਫਿਰ ਦਾਦੀ ਜੀ ਸਿੱਖ ਜਾਣਗੇ, ਫਿਰ ਆਪੇ ਮੰਮੀ ਜੀ ਨੂੰ ਸਿਖਾ ਦੇਣਗੇ ਜਰਾਬ ਉਣਨੀ। ਤੇ ਇੱਥੇ ਆਪਣੀ ਚਾਹ ਜਿਹੜੀ ਬਣ ਕੇ ਹੋ ਗਈ ਹੈ ਤਿਆਰ, ਤੇ ਹੁਣ ਆਪਾਂ ਇਹਨੂੰ ਪੁਣ ਲੈਂਦੇ ਹਾਂ। ਤੇ ਇੱਥੇ ਪਾਪਾ ਜੀ ਤੇ ਅੰਕਲ ਜੀ ਆ ਗਏ ਸੀ ਬਾਜ਼ਾਰੋਂ ਟਾਈਮ ਨਾਲ ਹੀ, ਤੇ ਹੁਣ ਇੱਥੇ ਜਿਹੜੇ ਆਪਣੇ ਪਸ਼ੂਆਂ ਦਾ ਕੰਮ ਹੈਗਾ ਉਹ ਟਾਈਮ ਨਾਲ ਕੰਪਲੀਟ ਕਰ ਦੇਣਗੇ। ਫਿਰ ਉਸ ਤੋਂ ਬਾਅਦ ਆਪਾਂ ਧਾਰਾਂ ਵੀ ਕੱਢਣੀਆਂ ਹੁੰਦੀਆਂ ਏ। ਪਾਪਾ ਜੀ ਕੀ ਕਰਨਗੇ, ਜਿਹੜਾ ਗੋਹਾ ਹੈਗਾ ਉਹਨੂੰ ਸੁੱਟ ਦੇਣਗੇ ਤੇ ਅੰਕਲ ਜੀ ਤੂੜੀ ਪਾ ਕੇ ਤੇ ਪੱਠੇ ਪਾ ਦੇਣਗੇ। ਫਿਰ ਪਾਪਾ ਜੀ ਪਸ਼ੂਆਂ ਨੂੰ ਉੱਤੇ ਬੰਨ੍ਹ ਦੇਣਗੇ। ਤੇ ਪਾਪਾ ਜੀ ਤੇ ਅੰਕਲ ਜੀ ਜਦੋਂ ਖੇਤ ਹੁੰਦੇ ਨੇ ਜਾਂ ਫਿਰ ਪਾਣੀ ਦੀ ਵਾਰੀ ਹੁੰਦੀ ਹੈ ਜਾਂ ਖੇਤ ਜ਼ਿਆਦਾ ਕੰਮ ਹੁੰਦਾ ਹੈ, ਤੇ ਫਿਰ ਉਹ ਨਹੀਂ ਆਉਂਦੇ ਘਰੇ ਸ਼ਾਮ ਤੱਕ, ਤੇ ਇਸੇ ਕਰਕੇ ਫਿਰ ਸਾਰੇ ਪਸ਼ੂਆਂ ਦਾ ਕੰਮ ਆਪਾਂ ਕੰਪਲੀਟ ਕਰਨਾ ਹੁੰਦਾ ਏ। ਤੇ ਫਿਰ ਆਪਾਂ ਵੀ ਟਾਈਮ ਨਾਲ ਹੀ ਕੰਪਲੀਟ ਕਰ ਦਿੰਦੇ ਹਾਂ। ਮੈਂ ਗੋਹਾ ਸੁੱਟ ਦਿੰਦਾ, ਤੂੜੀ ਪਾ ਦਿੰਦਾ, ਮੰਮੀ ਜੀ ਪੱਠੇ ਪਾ ਕੇ ਤੇ ਪਸ਼ੂ ਉੱਤੇ ਬੰਨ੍ਹ ਦਿੰਦੇ ਨੇ। ਤੇ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਜੇ ਕੋਈ ਚੈਨਲ ਤੇ ਨਵਾਂ ਹੈ ਤਾਂ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਹੈਗੀ ਹੈ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਬ ਤੱਕ ਲਈ okay, good bye, safe your home and take care.